ਇਹਦੇ ਨਾਲ ਮੈਮ ਬਈ ਐਕਸੀਡੈਂਟ ਦੇ ਚਾਂਸ ਬਹੁਤ ਘੱਟ ਜਾਣਗੇ, ਕੀਮਤੀ ਜਾਨਾਂ ਬਚ ਜਾਣਗੀਆਂ। ਕਈ ਵਾਰ ਨਸ਼ੇ ਦੀ ਹਾਲਤ 'ਚ ਗੱਡੀ ਚਲਾਉਣ ਨਾਲ ਜ਼ਿਆਦਾ ਨੁਕਸਾਨ ਹੋ ਜਾਂਦਾ।
ਡਰਿੰਕ ਐਂਡ ਡਰਾਈਵ ਵਾਲਾ, ਅਗਰ ਤੁਸੀਂ ਸ਼ਰਾਬ ਪੀ ਕੇ ਡਰਾਈਵਿੰਗ ਕਰਦੇ ਹੋ ਤਾਂ ਤੁਹਾਡਾ ਚਲਾਨ ਹੋਏਗਾ, ਤੁਹਾਨੂੰ ਕੀ ਲੱਗਦਾ, ਸਹੀ ਹੈ?
ਨਹੀਂ, ਸਹੀ ਹੈ ਜੀ।
ਨਸ਼ਾ ਤਾਂ ਕੋਈ ਵੀ ਆ ਮਾੜਾ ਹੀ ਆ, ਨਸ਼ਾ ਕਰਕੇ ਤਾਂ ਕੋਈ ਵੀ ਗੱਡੀ ਨਹੀਂ ਚਲਾਉਣੀ ਚਾਹੀਦੀ। ਆਪਾਂ ਤਾਂ ਸਮਰਥਨ ਕਰਦੇ ਹਾਂ ਇਸ ਗੱਲ ਦਾ।
ਬਹੁਤ ਅੱਛੀ ਗੱਲ ਹੈਗੀ ਹੈ। ਜਿਹੜੇ ਰੂਲਸ ਤੋੜਦੇ ਨੇ, ਬੱਚਿਆਂ ਦੇ ਐਕਸੀਡੈਂਟਸ, ਵੱਡਿਆਂ ਦੇ ਐਕਸੀਡੈਂਟਸ ਹੁੰਦੇ ਨੇ, ਉਸ ਤੋਂ ਕਾਫੀ ਹੱਦ ਤੱਕ ਬਚਾਅ ਹੋ ਜਾਏਗਾ ਤੇ ਲੋਕਾਂ ਨੂੰ ਇੱਕ ਰੂਲਸ ਵਿੱਚ ਰਹਿਣਾ ਵੀ ਆ ਜਾਏਗਾ।
ਹੂੰ ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Great Punjab TV ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਅਕਸਰ ਤੁਸੀਂ ਦੇਖਿਆ ਹੋਣਾ ਹੈ, ਸ਼ਰਾਬ ਤੇ ਡਰਾਈਵਿੰਗ ਦਾ ਕੋਈ ਮੇਲ ਨਹੀਂ ਹੈ, ਇਹ ਸਾਰੇ ਕਹਿੰਦੇ ਨੇ, ਪਰ ਇਹਦੇ ਉੱਤੇ ਕਾਨੂੰਨਨ ਪਹਿਰਾ ਲੱਗਦਾ ਹੋਇਆ ਹੁਣ ਨਜ਼ਰ ਆ ਰਿਹਾ ਹੈ। ludhiana ਸ਼ਹਿਰ ਦੇ ਵਿੱਚ traffic ਨਿਯਮਾਂ ਨੂੰ ਹੁਣ ਸਖਤ ਕਰਦੇ ਹੋਏ ਜਿਹੜਾ ਪੁਲਿਸ ਪ੍ਰਸ਼ਾਸਨ ਨਜ਼ਰ ਆ ਰਿਹਾ। ਅਕਸਰ ਦੇਖਦੇ ਹਾਂ ਕਿ ਛੋਟੇ ਜਿਹੇ ਬੱਚੇ ਹੁੰਦੇ ਆ, ਐਕਟਿਵਾ ਲੈ ਕੇ, ਬਾਈਕ ਲੈ ਕੇ ਤੁਰ ਪੈਂਦੇ ਨੇ, ਪਰ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਉਹ ਐਕਟਿਵਾ ਦੇ ਵਿੱਚ ਕਿਹੜੇ ਕਿਹੜੇ ਫੀਚਰਸ ਨੇ, ਅਸੀਂ ਚਲਾਉਣਾ ਹੈ, ਅਸੀਂ ਰੁਕਣਾ ਹੈ ਕਿੱਥੇ, ਕਿੱਥੇ ਰੁਕਣਾ ਹੈ, ਕਿੱਥੇ ਨਹੀਂ ਰੁਕਣਾ, ਇਹ ਵੀ ਨਹੀਂ ਪਤਾ ਹੁੰਦਾ। ਸੋ ਕਈ ਇੱਦਾਂ ਦੇ ਹਾਦਸੇ ਹੋ ਜਾਂਦੇ ਨੇ ਜਿਨ੍ਹਾਂ ਦੇ ਮਾਪੇ ਨੂੰ ਭਰਪਾਈ ਕਰਨੀ ਪੈਂਦੀ ਜਾਂ ਪੁਲਿਸ ਪ੍ਰਸ਼ਾਸਨ ਦੇ ਅੜਿੱਕੇ ਉਹ ਚੜ੍ਹ ਜਾਂਦੇ ਨੇ। ਸੋ ਅੱਜ ਅਸੀਂ ਗੱਲਬਾਤ ਕਰਾਂਗੇ ਆਮ ਜਨਤਾ ਦੇ ਨਾਲ ਤੇ ਨਾਲ ਦੀ ਨਾਲ ਪੁੱਛਾਂਗੇ ਕਿ ਇਹ ਜਿਹੜੇ ਨਵੇਂ ਰੂਲ ਨਿਕਲੇ ਨੇ ਕਿੰਨੇ ਕੁ ਵਧੀਆ ਨੇ, ਕਿੰਨੇ ਕੁ ਜਨਤਾ ਦੇ ਲਈ ਲਾਹੇਵੰਦ ਨੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਅੱਜ ਨਵਾਂ ਰੂਲ ਜਿਹੜਾ ਨਿਕਲਿਆ ਹੈ ਡਰਿੰਕ ਐਂਡ ਡਰਾਈਵ ਵਾਲਾ, ਅਗਰ ਤੁਸੀਂ ਸ਼ਰਾਬ ਪੀ ਕੇ ਡਰਾਈਵਿੰਗ ਕਰਦੇ ਹੋ ਤਾਂ ਤੁਹਾਡਾ ਚਲਾਨ ਹੋਏਗਾ, ਤੁਹਾਨੂੰ ਕੀ ਲੱਗਦਾ, ਸਹੀ ਹੈ?
ਨਹੀਂ, ਸਹੀ ਹੈ ਜੀ।
ਕਿੰਨਾ ਕੁ ਸਹੀ ਹੈ?
ਨੱਬੇ ਪਰਸੈਂਟ ਤਾਂ ਸਹੀ ਹੈ ਜੀ।
ਸਹੀ ਹੈ।
ਹਾਂਜੀ ਹਾਂਜੀ।
ਲੱਗਦਾ ਕਿ ਜਿਹੜੇ ਲੋਕ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਉਹਨਾਂ ਤੇ ਨੱਥ ਪੈ ਸਕਦੀ ਹੁਣ?
ਹਾਂਜੀ ਹਾਂਜੀ, ਜ਼ਰੂਰ ਜੀ।
ਕਿਵੇਂ ਦੇਖਦੇ ਹੋ ਕਿ ਇਹਦੇ ਨਾਲ ਕੀ ਕੀ ਬੈਨੀਫਿਟ ਹੋ ਸਕਦੇ ਅਗਰ ਇਹ ਰੂਲ ਅਸੀਂ ਚੰਗੀ ਤਰ੍ਹਾਂ ਫੋਲੋ ਕਰਦੇ ਹਾਂ ਤਾਂ?
ਇਹਦੇ ਨਾਲ ਮੈਮ ਬਈ ਐਕਸੀਡੈਂਟ ਦੇ ਚਾਂਸ ਬਹੁਤ ਘੱਟ ਜਾਣਗੇ, ਕੀਮਤੀ ਜਾਨਾਂ ਬਚ ਜਾਣਗੀਆਂ। ਕਈ ਵਾਰ ਨਸ਼ੇ ਦੀ ਹਾਲਤ 'ਚ ਗੱਡੀ ਚਲਾਉਣ ਨਾਲ ਜ਼ਿਆਦਾ ਨੁਕਸਾਨ ਹੋ ਜਾਂਦਾ, ਕਿ ਸਕੂਲ ਵਾਲੇ ਬੱਚੇ ਸੜਕ ਪਾਰ ਕਰਦੇ ਆ, ਧਿਆਨ ਨਹੀਂ ਹੁੰਦਾ। ਨਸ਼ਾ ਤਾਂ ਕੋਈ ਵੀ ਆ ਮਾੜਾ ਹੀ ਆ, ਨਸ਼ਾ ਕਰਕੇ ਤਾਂ ਕੋਈ ਵੀ ਗੱਡੀ ਨਹੀਂ ਚਲਾਉਣੀ ਚਾਹੀਦੀ ਮੈਮ। ਆਪਾਂ ਤਾਂ ਸਮਰਥਨ ਕਰਦੇ ਹਾਂ ਇਸ ਗੱਲ ਦਾ ਜੀ।
ਇੱਕ ਹੋਰ ਰੂਲ ਨਿਕਲਿਆ, ਅਗਰ ਤੁਸੀਂ ਰੈੱਡ ਲਾਈਟ ਕ੍ਰਾਸ ਕਰਕੇ ਭੱਜ ਵੀ ਜਾਂਦੇ ਹੋ ਤੇ ਤੁਹਾਡੇ ਘਰ ਚਲਾਨ ਆ ਜਾਊਗਾ।
ਹਾਂ ਜੀ, ਇਹ ਸੁਣਨ ਚ ਆਇਆ ਜੀ, ਅਜੇ ਕਈ ਜਗ੍ਹਾ ਤੇ ਕੈਮਰੇ ਲਾਏ ਆ ਸਰਕਾਰ ਨੇ, ਆਉਣ ਵਾਲੇ ਟਾਈਮ 'ਚ ਹੋਰ ਜਗ੍ਹਾ ਵੀ ਸੁਣਨ ਚ ਆਇਆ, ਤੇ ਬਾਕੀ ਹਜੇ ਤੱਕ ਕੋਈ ਇਸ ਤਰ੍ਹਾਂ ਦੀ ਆਈ ਤਾਂ ਨਹੀਂ।
ਹੂੰ ਕਿਵੇਂ ਦੇਖਦੇ ਹੋ, ਆਹ ਵਾਲਾ ਰੂਲ ਸਹੀ ਹੈ?
ਆ ਰੂਲ ਤਾਂ ਜੀ ਸਹੀ ਹੋਇਆ, ਜਿਹੜਾ ਕੋਈ ਗਲਤ ਕਰੂਗਾ ਤਾਂ ਚਲਾਨ ਤਾਂ ਹੋਊਗਾ ਹੀ ਉਹਦਾ ਜੀ।
ਹੂੰ
ਅੱਗੇ ਪੁਲਿਸ ਨੂੰ ਕਹਿੰਦੇ ਸੀ ਪੁਲਿਸ ਚਲਾਨ ਕਰਦੀ ਆ, ਪੁਲਿਸ ਧੱਕਾ ਕਰਦੀ ਆ, ਲੇਕਿਨ ਕੁਛ ਹੱਦ ਤੱਕ ਤਾਂ ਪਬਲਿਕ ਵੀ ਗਲਤ ਆ ਨਾ।
ਹੂੰ
ਤੁਸੀਂ ਕਿਉਂ ਰੈੱਡ ਲਾਈਟ ਜੰਪ ਕਰਦੇ ਹੋ?
ਕਿਵੇਂ ਦੇਖਦੇ ਹੋ ਕਿ ਲੋਕ ਸ਼ਰਾਬਾਂ ਪੀ ਕੇ ਗੱਡੀਆਂ ਚਲਾਉਂਦੇ ਸੀ, ਹੁਣ ਉਹ ਉਹਨਾਂ ਤੇ ਨੱਥ ਪੈ ਸਕਦੀ ਹੈ?
ਬਿਲਕੁਲ ਬਿਲਕੁਲ ਨੱਥ ਪਏਗੀ ਬੇਟਾ, ਫਿਰ ਆਪਣੇ ਆਪ ਨਾਲ ਇੰਤਜ਼ਾਰ ਕਰੇਗਾ ਵੀ ਕਿਤੇ ਮੇਰਾ ਚਲਾਨ ਨਾ ਕੱਟੇ।
ਹੂੰ
ਉਹਦੇ ਨਾਲ ਕਾਫੀ ਘਰਾਂ ਨੂੰ ਸੁੱਖ ਸ਼ਾਂਤੀ ਮਿਲ ਜਾਏਗੀ।
ਹੂੰ
ਕੱਲ੍ਹ ਨੂੰ ਇੰਸੀਡੈਂਟ, ਕੋਈ ਐਕਸੀਡੈਂਟ ਵੀ ਹੋ ਜਾਂਦੇ ਬੇਟਾ, ਤੇ ਮੇਰੇ ਹਿਸਾਬ ਨਾਲ ਤਾਂ ਬੇਟਾ ਇਹ ਠੀਕ ਹੈ।
ਹੂੰ
ਮੈਂ ਕਹਿੰਦਾ ਵੀ ਜੋ ਸ਼ਲਾਘਾਯੋਗ ਹੀ ਹੈ ਬੇਟਾ ਇਸ ਤਰ੍ਹਾਂ।
ਸਹੀ ਹੈ traffic ਦੇ ਨਵੇਂ ਅੰਕਲ, ਕਿਵੇਂ ਦੇਖਦੇ ਹੋ ਕਿ ਇਹ ਜਿਹੜੇ ਨਵੇਂ ਰੂਲ ਨਿਕਲੇ ਹੈ ਕਿੰਨੇ ਕੁ ਪਬਲਿਕ ਲਈ ਲਾਹੇਵੰਦ ਹੋ ਸਕਦੇ ਆ?
ਨਹੀਂ, ਬਹੁਤ ਵਧੀਆ, ਬਹੁਤ ਵਧੀਆ ਗੱਲ ਹੈ ਜੀ ਇਹ।
ਬਹੁਤ ਫਰਕ ਪਏਗਾ, ਕਾਫੀ ਫਰਕ ਪਏਗਾ ਇਸ 'ਤੇ।
ਜਿਹੜੇ ਅੰਡਰ ਏਜ ਬੱਚੇ ਹੁੰਦੇ ਆ, ਕਈ ਵਾਰੀ ਬਾਈਕ ਐਕਟਿਵਾ ਲੈ ਕੇ ਭੱਜ ਜਾਂਦੇ ਨੇ, ਚਲਾਨ ਰੈੱਡ ਲਾਈਟ ਕ੍ਰਾਸ ਕਰ ਲੈਂਦੇ ਨੇ ਤੇ ਉਹਦੇ ਉਹਨਾਂ ਦਾ ਖਮਿਆਜ਼ਾ ਕਈ ਵਾਰ ਫੈਮਿਲੀ ਨੂੰ ਭੁਗਤਣਾ ਪੈਂਦਾ। ਕਿਵੇਂ ਦੇਖਦੇ ਹੋ ਕਿ ਇਹ ਵਧੀਆ?
ਸਰਕਾਰ ਦਾ ਬਹੁਤ ਵਧੀਆ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਇਹ ਵੀ ਇਸ ਲਈ ਪਹਿਲੀ ਗੱਲ ਤਾਂ ਮਾਂ-ਬਾਪ ਹੀ ਜ਼ਿੰਮੇਵਾਰ ਨੇ ਜਿਹੜੇ ਨ- ਨਾਬਾਲਗ ਬੱਚਿਆਂ ਨੂੰ ਵਹੀਕਲ ਦਿੰਦੇ ਨੇ।
ਹੂੰ ਹੂੰ
ਤੇ ਹੁਣ ਵਧੀਆ ਲੱਗੇਗਾ ਜਦੋਂ ਮਾਂ-ਬਾਪ ਨੂੰ ਜੁਰਮਾਨਾ ਦੇਣਾ ਪਵੇਗਾ ਤਾਂ ਬਹੁਤ ਵਧੀਆ ਹੋਊਗਾ।
ਹੂੰ ਜੀ। ਤੇ ਇੱਕ ਜਿਹੜੇ ਸ਼ਰਾਬਾਂ ਪੀ ਕੇ ਗੱਡੀਆਂ ਚਲਾਉਂਦੇ ਨੇ, ਉਹਨਾਂ ਲਈ ਵੀ ਬੈਨ ਹੋ ਗਿਆ।
ਹਾਂ, ਸ਼ਰਾਬ ਪੀਣ ਲਈ ਪਹਿਲਾਂ ਵੀ ਬੈਨ ਸੀ, ਪਹਿਲਾਂ ਵੀ ਯਾਨੀ ਕਿ ਜੁਰਮਾਨੇ ਸੀਗੇ, ਪਰ ਯਾਨੀ ਕਿ ਚੈਕਿੰਗ ਘੱਟ ਹੁੰਦੀ ਸੀ, ਪਰ ਇਹ ਚੈਕਿੰਗ ਵੱਧ ਹੋਣੀ ਚਾਹੀਦੀ ਆ।
ਹੂੰ ਹੂੰ ਜੀ। ਹੂੰ
ਤੇ ਗਲਤ ਆ ਇਹ, ਜਿਹੜਾ ਬੰਦਾ ਸ਼ਰਾਬ ਪੀ ਕੇ ਗੱਡੀ ਚਲਾਉਂਦਾ।
ਹੂੰ ਸਹੀ ਮੰਨਦੇ ਹੋ, ਸਹੀ ਹੈ ਕਾਨੂੰਨ?
ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਮੈਮ, ਕਿਵੇਂ ਦੇਖਦੇ ਹੋ ਕਿ ਰੈੱਡ ਲਾਈਟ ਕ੍ਰਾਸ ਕਰਨ ਵਾਲੇ ਦਾ ਹੁਣ ਜਿਹੜਾ ਚਲਾਨ ਹੈ, ਪਹਿਲੇ ਪੁਲਿਸ ਵਾਲੇ ਕੱਟਦੇ ਸੀ, ਹੁਣ ਜਿਹੜਾ ਚਲਾਨ ਹੈ ਸਿੱਧਾ ਘਰ ਪਹੁੰਚ ਜਾਏਗਾ, ਕਿਵੇਂ ਦੇਖਦੇ ਹੋ, ਕਿੰਨਾ ਕੁ ਵਧੀਆ ਰੂਲ ਹੈ?
ਨਹੀਂ ਮੈਮ, ਵੈਸੇ ਤਾਂ ਬਹੁਤ ਅੱਛੀ ਗੱਲ ਹੈਗੀ ਹੈ। ਜਿਹੜੇ ਰੂਲਸ ਤੋੜਦੇ ਨੇ, ਬੱਚਿਆਂ ਦੇ ਐਕਸੀਡੈਂਟਸ, ਵੱਡਿਆਂ ਦੇ ਐਕਸੀਡੈਂਟਸ ਹੁੰਦੇ ਨੇ, ਉਸ ਤੋਂ ਕਾਫੀ ਹੱਦ ਤੱਕ ਬਚਾਅ ਹੋ ਜਾਏਗਾ ਤੇ ਲੋਕਾਂ ਨੂੰ ਇੱਕ ਰੂਲਸ ਵਿੱਚ ਰਹਿਣਾ ਵੀ ਆ ਜਾਏਗਾ।
ਹੂੰ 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 ਤੇ ਇੱਕ ਡਰਿੰਕ ਐਂਡ ਡਰਾਈਵ ਦਾ we rule ਦੁਬਾਰਾ ਤੋਂ ਐਕਟਿਵ ਹੋਇਆ ਕਿ ਅਗਰ ਜਿਹੜੇ ਬ- ਲੋਕ ਅੱਜ ਕੱਲ੍ਹ ਗੱਡੀਆਂ 'ਚ ਦੇ ਵਿੱਚ ਸ਼ਰਾਬਾਂ ਪੀਂਦੇ ਨੇ, ਬਾਅਦ 'ਚੋਂ ਗੱਡੀ ਚਲਾਉਂਦੇ ਨੇ, ਅ, ਖੁਦਾ ਨਾ ਖਾਸਤਾ ਕਈ ਵਾਰੀ ਜਾਨੀ ਨੁਕਸਾਨ ਵੀ ਹੁੰਦਾ ਹੈ, ਉਹਨਾਂ ਤੇ ਵੀ ਨੱਥ ਪਾਉਣ ਦੀ ਪੁਲਿਸ ਪ੍ਰਸ਼ਾਸਨ ਜਿਹੜੇ ਕੋਸ਼ਿਸ਼ ਕਰ ਰਿਹਾ, ਕਿਵੇਂ ਦੇਖਦੇ ਹੋ?
ਨਹੀਂ ਮੈਮ, ਇਹ ਤਾਂ ਅੱਛੀ ਗੱਲ ਹੈ। ਜੇ ਗਵਰਨਮੈਂਟ ਅਗਰ ਸਟ੍ਰਿਕਟ ਹੋਏਗੀ ਨਾ, ਤੇ ਬੰਦੇ ਆਪਣੇ ਆਪ ਸਾਰੇ ਠੀਕ ਹੋ ਜਾਣਗੇ। ਗਵਰਨਮੈਂਟ ਦਾ ਰੂਲਸ ਨੂੰ ਸਟ੍ਰਿਕਟ ਹੋਣਾ ਬਹੁਤ ਜ਼ਰੂਰੀ ਹੈ।
ਸੋ ਜੇ ਤੁਸੀਂ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਦੇ ਹੋ ਤਾਂ ਹੋ ਜਾਓ ਸਾਵਧਾਨ, ਕਿਉਂਕਿ ਹੁਣ ਪੁਲਿਸ ਪ੍ਰਸ਼ਾਸਨ ਹੋ ਗਿਆ ਹੈ ਸਾਵਧਾਨ। ਪੁਲਿਸ ਪ੍ਰਸ਼ਾਸਨ ਨੇ ਹੁਣ ਨੱਥ ਕੱਸਣ ਦੇ ਲਈ ਨਵੇਂ ਕਾਨੂੰਨ ਕੱਢੇ ਨੇ, ਜਿਸ ਦੇ ਵਿੱਚ ਹੁਣ ਤੁਸੀਂ ਨਾ ਸ਼ਰਾਬਾਂ ਪੀ ਕੇ ਗੱਡੀ ਚਲਾ ਸਕਦੇ ਹੋ ਤੇ ਨਾ ਹੀ ਅੰਡਰ ਏਜ ਜਿਹੜੇ ਬੱਚੇ ਨੇ ਉਹਨਾਂ ਨੂੰ ਤੁਸੀਂ ਵਹੀਕਲ ਦੇ ਸਕਦੇ ਹੋ। ਅਗਰ ਛੋਟੀ ਉਮਰ ਦਾ ਕੋਈ ਬੱਚਾ ਵਹੀਕਲ ਚਲਾਉਂਦਾ ਹੋਇਆ, ਜਿਹਦਾ ਚਲਾਨ ਅਗਰ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ ਹੁਣ ਉਹਦੇ ਮਾਪੇ ਜਿਹੜੇ ਹੈ ਜ਼ਿੰਮੇਵਾਰ ਹੋਣਗੇ। ਪੱਚੀ ਹਜ਼ਾਰ ਤੱਕ ਦਾ ਇਹਨਾਂ ਨੂੰ ਫਾਈਨ ਲੱਗ ਸਕਦਾ ਹੈ ਤੇ ਨਾਲ ਦੀ ਨਾਲ ਜਿਹੜੀ ਉਹਨਾਂ ਦੀ ਗੱਡੀ ਹੈ ਉਹ ਵੀ ਬੌਂਡ ਹੋ ਸਕਦੀ ਹੈ। ਸੋ ਤੁਸੀਂ ਕਿਵੇਂ ਦੇਖਦੇ ਹੋ ਪਬਲਿਕ ਦੀ ਰਾਏ ਨੂੰ ਤੇ ਤੁਹਾਡੀ ਕੀ ਰਾਏ ਹੈ, ਕਮੈਂਟਾਂ 'ਚ ਆਪਣੀ ਜ਼ਰੂਰ ਦੇਣਾ। ਫੇਰ ਮਿਲਾਂਗੇ, ਉਦੋਂ ਤੱਕ ਬਨੇ ਰਹੋ Great Punjab TV ਦੇ ਨਾਲ।